ਮੁਰਦਾਬਾਦ, ਮੁਰਦਾਬਾਦ। ਹੱਕ ਮੰਗਦੇ ਕਿਸਾਨਾਂ ਮਜ਼ਦੂਰਾਂ ਤੇ ਗੋਲੀਆਂ ਚਲਾਉਣ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਜਦੋਂ ਮੁੱਖ ਮੰਤਰੀ ਬਣਿਆ ਤਾਂ ਉਹਨੇ ਮਹਾਰਾਜ ਦੇ ਗੁਟਕਾ ਸਾਹਿਬ ਦੀ ਨੇਮ ਚੱਕ ਕੇ ਮਹਾਰਾਜ ਨੂੰ ਮੱਥੇ ਨਾਲ ਲਾਇਆ ਤੇ ਮੁਕਤਸਰ ਦੀ ਧਰਤੀ ਵੱਲ ਮੂੰਹ ਕਰਿਆ, ਗੁਰੂ ਮਹਾਰਾਜ ਵੱਲ, ਵੀ ਮੈਂ ਪੂਰਨ ਤੌਰ ਤੇ ਕਿਸਾਨੀ ਦਾ ਕਰਜ਼ਾ ਮਾਫ ਕਰਾਂਗਾ, ਪੂਰਨ ਤੌਰ ਤੇ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾਂਗਾ, ਮੈਂ ਰੁਜ਼ਗਾਰ ਲੈ ਕੇ ਆਵਾਂਗਾ। ਲੇਕਿਨ ਉਹ ਜਿੰਨੇ ਵੀ ਵਾਅਦੇ ਇਹਨੇ ਮਹਾਰਾਜ ਦੀ ਨੇਮ ਖਾ ਕੇ ਕਰੇ ਸੀ, ਲੋਕਾਂ ਨੇ ਯਕੀਨ ਕਰ ਲਿਆ ਵੀ ਮਹਾਰਾਜ ਤੋਂ ਉੱਤੇ ਕੋਈ ਚੀਜ਼ ਨਹੀਂ, ਵੀ ਰਾਜਾ ਮਹਾਰਾਜ ਦੀ ਨੇਮ ਖਾਂਦਾ, ਇਹਨੂੰ ਆਪਾਂ ਵੋਟਾਂ ਪਾਓ, ਇਹਨੂੰ ਮੁੱਖ ਮੰਤਰੀ ਬਣਾਓ, ਇਹ ਸਾਡੇ ਵਾਅਦੇ ਪੂਰੇ ਕਰੇਗਾ। ਲੇਕਿਨ ਲੋਕਾਂ ਨੇ ਆਪਣਾ ਜਿਹੜਾ ਕਰਜ਼ਾ ਸੀ ਉਹ ਭਰਨਾ ਬੰਦ ਕਰਤਾ, ਰਾਜੇ ਦੇ ਵਿਸ਼ਵਾਸ ਕਰਕੇ ਵੀ ਇਹਨੇ ਮਹਾਰਾਜ ਦਾ ਨੇਮ ਖਾਧਾ। ਪਰ ਹੋਇਆ ਕੀ, ਰਾਜੇ ਨੇ ਗਦਾਰੀ ਕੀਤੀ, ਇੱਕ ਵੀ ਵਾਅਦਾ ਨਹੀਂ ਪੁਗਾਇਆ ਤੇ ਲੋਕਾਂ ਨੇ ਆਪਣੀਆਂ ਜ਼ਮੀਨਾਂ ਵੇਚ ਕੇ ਜਿਹੜਾ ਇਕੱਠਾ ਹੋਇਆ ਕਰਜ਼ਾ ਉਹ ਭਰਿਆ ਤੇ ਕਿਸਾਨੀ ਬਰਬਾਦ ਹੋ ਗਈ। ਉਹਦੀ ਜ਼ਿੰਮੇਵਾਰੀ ਰਾਜੇ ਦੀ ਹੈ। ਤੇ ਅੱਜ ਉਹੀ ਰਾਜੇ ਦੇ ਘਰ ਵਾਲੀ ਮਹਾਰਾਣੀ ਪਰਨੀਤ ਕੌਰ ਮੁਰਦਾਬਾਦ।